ਅ, ਡਾਕਟਰ ਸਾਹਿਬ, ਮੇਲੇ ਦੇ ਵਿੱਚ ਜਿਹੜਾ ਸਟਾਲ ਲਾਇਆ ਹੋਇਆ ਨੇ, ਡਾਕਟਰ ਅਮਨਦੀਪ ਸ਼ਰਮਾ ਸਾਡੇ ਨਾਲ ਨੇ। ਡਾਕਟਰ ਸਾਹਿਬ, ਡੇਅਰੀ ਦੀ ਗੱਲ ਕਰੀਏ ਤੇ ਆਮ ਤੌਰ ਤੇ ਜਾਣਿਆ ਜਾਂਦਾ ਵੀ ਜਿਹੜਾ ਕਿਸਾਨ ਵੀਰ ਨੇ ਸਾਡੇ ਦੁੱਧ ਹੀ ਅ, ਪਾਉਂਦੇ ਆ ਤੇ ਦੁੱਧ ਕੱਢਿਆ ਤੇ ਆਪਣਾ ਦੁੱਧ ਅ, ਵੇਚਤਾ, ਤੇ ਜੇਕਰ ਕਹਿੰਦੇ ਵੀ ਆਪਾਂ ਨੂੰ ਉਹਨੂੰ ਵੈਲਿਊ ਐਡੀਸ਼ਨ ਕਰੀਏ ਤਾਂ ਉਹਦਾ ਜ਼ਿਆਦਾ ਲਾਹਾ ਉਹ ਕਿਸਾਨ ਵੀਰ ਲੈ ਸਕਦੇ ਨੇ। ਤੇ ਡੇਅਰੀ ਦੇ ਕਿਹੜੇ-ਕਿਹੜੇ ਪ੍ਰੋਡਕਟ ਆਪਾਂ ਬਣਾ ਸਕਦੇ ਨੇ ਤਾਂ ਕਿ ਜਿਹੜੇ ਸਾਡੇ ਕਿਸਾਨ ਵੀਰ ਨੇ ਉਹ ਅੱਗੇ ਆ ਸਕਣ?
ਹਾਂਜੀ, ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿ ਕੇ ਜੀ ਆਇਆਂ ਆਖਦਾ ਹਾਂ ਇਸ ਪਸ਼ੂ ਪਾਲਣ ਮੇਲੇ ਵਿੱਚ। ਮੈਂ doctor Amandeep Sharma, College of Dairy Science ਅਤੇ Food Technology, Guru Angad Dev Veterinary and Animal Sciences University। ਅਸੀਂ ਅ, ਜ਼ਿਆਦਾਤਰ ਇਸ ਜਿਹੜਾ ਡੇਅਰੀ ਸਾਇੰਸ ਕਾਲਜ ਹੈ, ਅਸੀਂ ਉਹਦੇ ਵਿੱਚ ਮਿਲਕ ਤੋਂ ਮਿਲਕ ਪ੍ਰੋਡਕਟ ਜਾਂ ਤੁਸੀਂ ਕਹਿ ਲਓ ਦੁੱਧ ਤੋਂ ਦੁੱਧ ਪਦਾਰਥ ਬਣਾਉਣ ਦੀ ਚਾਰ ਸਾਲਾ ਇੱਕ ਤਾਂ ਬੀਟੈਕ ਕੋਰਸ ਕਰਵਾਉਂਦੇ ਆ। ਉਸ ਤੋਂ ਇਲਾਵਾ ਜਿਹੜੇ ਕਿਸਾਨ ਵੀਰ ਟ੍ਰੇਨਿੰਗ ਲੈ ਕੇ ਆਪਣਾ ਧੰਦਾ ਸ਼ੁਰੂ ਕਰ- ਕਰਨਾ ਚਾਹੁੰਦੇ ਆ, ਜਿਹੜਾ ਡੇਅਰੀ ਦੇ ਨਾਲ ਰਿਲੇਟਡ ਹੈਗਾ, ਕਿਉਂਕਿ ਜਨਰਲੀ ਇਹ ਦੇਖਣ ਚ ਆਉਂਦਾ ਵੀ ਜਿਹੜਾ ਦੁੱਧ ਦੀ ਪ੍ਰੋਡਕਸ਼ਨ ਹੈਗੀ ਹੈ ਉਹ ਪਿੰਡਾਂ 'ਚ ਹੁੰਦੀ ਹੈ, ਤੇ ਉਸ ਤੋਂ ਬਾਅਦ ਪਿੰਡਾਂ ਤੋਂ ਸ਼ਹਿਰਾਂ ਦੀ ਜ਼ਰੂਰਤ ਨੂੰ ਪੂਰਾ ਕਰਨ ਵਾਸਤੇ ਜਿਹੜਾ ਦੁੱਧ ਕਲੈਕਟ ਕੀਤਾ ਜਾਂਦਾ ਹੈਗਾ, ਅਲੱਗ-ਅਲੱਗ ਏਜੰਸੀਆਂ ਜਿਹੜੀਆਂ ਦੁੱਧ ਇਕੱਠਾ ਕਰਦੀਆਂ, ਕੋਈ ਸੁਸਾਇਟੀਆਂ ਬਣਦੀਆਂ, ਔਰ ਕਿਸਾਨ ਵੀਰ ਇਹ ਖੁਸ਼ ਰਹਿੰਦੇ ਆ ਵੀ ਅਸੀਂ ਉਹ ਸ਼ਾਮ ਨੂੰ ਜਾਂ ਸਵੇਰੇ ਜਾਂ ਜੋ ਵੀ ਦੁੱਧ ਦੀ ਚੁਆਈ ਹੈ, ਉਹ ਅਸੀਂ ਜਾ ਕੇ ਉਹ ਸੁਸਾਇਟੀਆਂ ਦੇ ਪਾਇਆ ਪਾਇਆ ਇਹਦੀਆਂ ਜਾਂ ਕਿਸੇ ਪ੍ਰਾਈਵੇਟ ਜਿਹੜਾ ਵੈਂਡਰ ਹੈਗਾ ਉਹਨੂੰ ਪਾ ਦੇ ਪਾ ਦਿੰਦੇ ਆ। ਪਰ ਕਿਉਂਕਿ ਜਿਹੜਾ ਦੁੱਧ ਨੂੰ ਸਿਰਫ ਇੱਕ ਇਹ ਨਾ ਸਮਝੀਏ ਵੀ ਇਹ ਕੋਈ ਤਰਲ ਪਦਾਰਥ ਹੈਗਾ ਜਾਂ ਚਿੱਟਾ ਪਦਾਰਥ ਹੈ। ਇੱਕ ਗੱਲ ਮੈਂ ਬੜੀ ਸਪਸ਼ਟ ਕਰ ਦੇਣਾ ਚਾਹੁੰਦਾ ਵੀ ਜਿਹੜਾ ਦੁੱਧ ਹੈਗਾ, ਇਹ ਇੱਕ ਸਾਨੂੰ ਰੱਬ ਦੀ ਬੜੀ ਵਧੀਆ ਦੇਣ ਹੈਗਾ। ਬੱਚੇ ਦੇ ਜਨਮ ਤੋਂ ਲੈ ਕੇ ਤੇ ਅਖੀਰ ਤੱਕ ਹਰੇਕ ਤੁਸੀਂ ਕਹਿ ਲਓ ਵੀ ਉਮਰ ਦੇ ਅ, ਜਿਹੜਾ ਇਨਸਾਨ ਹੈਗਾ, ਉਹਨੂੰ ਦੁੱਧ ਦੀ ਜ਼ਰੂਰਤ ਹੈਗੀ ਹੈ। ਕਿਸੇ ਨੂੰ ਦੁੱਧ 'ਚ ਜ਼ਿਆਦਾ ਫੈਟ ਚਾਹੀਦਾ ਹੈ, ਕਿਸੇ ਨੂੰ ਪ੍ਰੋਟੀਨ ਜ਼ਿਆਦਾ ਚਾਹੀਦਾ ਹੈਗਾ। ਉਹਦੇ ਹਿਸਾਬ ਨਾਲ ਜਿਹੜੇ ਅਸੀਂ ਅ, ਦੁੱਧ ਤੋਂ ਦੁੱਧ ਪਦਾਰਥ ਬਣਾਉਂਦੇ ਆ, ਉਹਨਾਂ ਦਾ ਵੀ ਇੱਕ ਸਾਡੇ ਜਿਹੜਾ ਜ਼ਿੰਦਗੀ 'ਚ ਬਹੁਤ ਵੱਡਾ ਮਹੱਤਵ ਅ, ਮਹੱਤਵ ਹੋ ਜਾਂਦਾ ਹੈਗਾ। ਇਹ ਡੇਅਰੀ ਸਾਇੰਸ ਕਾਲਜ ਸਾਡੇ ਕੋਲ ਇੱਕ ਪ੍ਰਯੋਗਿਕ ਡੇਅਰੀ ਪਲਾਂਟ ਹੈ, ਜਿਹਨੂੰ ਐਕਸਪੈਰੀਮੈਂਟਲ ਡੇਅਰੀ ਪਲਾਂਟ ਕਹਿੰਦੇ ਆ। ਇਹਦੇ ਵਿੱਚ ਅਸੀਂ ਆਲਮੋਸਟ ਛੱਬੀ ਤੋਂ ਸਤਾਈ ਤਰ੍ਹਾਂ ਦੇ ਜਿਹੜੇ ਦੁੱਧ ਤੋਂ ਦੁੱਧ ਪਦਾਰਥ ਬਣਾਉਂਦੇ ਹੈਗੇ ਆ। ਉਹਦੇ 'ਚ ਤੁਸੀਂ ਕਹਿ ਲਓ ਵੀ ਅਹ, ਜਿਹੜੇ ਪੈਕਟ ਦੁੱਧ ਨੂੰ ਪੈਕਟ ਬੰਦ ਕਰਨਾ, ਪੈਕਟ ਬੰਦ ਕਰਨ ਦਾ ਵੀ ਇੱਕ ਸੁਚੱਜਾ ਤਰੀਕਾ ਹੈਗਾ, ਜਿਹੜਾ ਸਾਡਾ ਫੂਡ ਸੇਫਟੀ ਤੇ ਸਟੈਂਡਰਡ ਅਥਾਰਟੀ ਹੈਗੀ ਹੈ ਇੰਡੀਆ ਦੀ, ਉਹ ਪ੍ਰਮਾਣਿਤ ਕਰਦੀ ਹੈ ਉਹਨਾਂ ਚੀਜ਼ਾਂ ਨੂੰ ਵੀ ਜਿਹੜਾ ਦੁੱਧ ਹੈਗਾ, ਪੈਕਟ ਬੰਦ ਦੁੱਧ ਹੈਗਾ, ਉਹਦਾ ਕੀ ਸਟੈਂਡਰਡ ਹੈਗਾ। ਤਾਂ ਸਟੈਂਡਰਡ ਤਾਂ ਵੀ ਤਾਂ ਵੀ ਡਿਫਾਈਨ ਕਰਦੇ ਆ ਵੀ ਜਿਹੜਾ ਕਸਟਮਰ ਖਰੀਦ ਰਿਹਾ ਉਹਨੂੰ ਪਤਾ ਹੋਵੇ ਵੀ ਜਿਹੜਾ ਦੁੱਧ ਖਰੀਦਿਆ ਉਹਨੇ ਉਹਦੇ 'ਚ ਕਿੰਨੇ ਕਿੰਨੇ ਪਰਸੈਂਟ ਫੈਟ ਹੈਗੀ ਹੈ, ਕਿੰਨੇ ਪਰਸੈਂਟ ਐਸਐਨਐਫ ਹੈਗੀ ਹੈ, ਤੇ ਉਹਦਾ ਉਹਨੂੰ ਜਿਹੜਾ ਮੁੱਲ ਹੈਗਾ ਉਹ ਅਹ, ਸਹੀ ਉਹ ਜਿਹੜਾ ਮੁੱਲ ਅਹ, ਅਹ, ਦੇ ਰਿਹਾ, ਤੇ ਜਿਹੜਾ ਵੇਚਣ ਵਾਲਾ ਉਹਦੀ ਗੁਣਵੱਤਾ ਦੀ ਜਿਹੜੀ ਕੁਆਲਿਟੀ ਦੀ ਇੰਸ਼ੋਰੈਂਸ ਹੈਗੀ ਆ, ਉਹ ਆਪਣੇ ਕਸਟਮਰ ਨੂੰ ਅਹ, ਦਿੰਦਾ ਹੈਗਾ।
ਤੇ ਜਿਸ ਤਰ੍ਹਾਂ ਮੈਂ ਦੁੱਧ ਤੋਂ ਦੁੱਧ ਬਣਨ ਵਾਲੇ ਪਦਾਰਥਾਂ ਦੀ ਗੱਲ ਕਰਾਂ ਤਾਂ ਇੱਕ ਤਾਂ ਅਸੀਂ ਇਹਨੂੰ ਕਹਿੰਦੇ ਹਾਂ ਲਿਕੁਇਡ ਮਿਲਕ, ਜਿਸ ਤਰ੍ਹਾਂ ਪੈਕਟ ਬੰਦ ਦੁੱਧ ਆਉਂਦਾ ਗਾ, ਫੁੱਲ ਫੈਟ ਹੁੰਦਾ, ਸਟੈਂਡਰਡ ਮਿਲਕ ਹੁੰਦਾ, ਟੋਨਡ ਮਿਲਕ ਜਾਂ ਡਬਲ ਟੋਨਡ ਮਿਲਕ ਜਾਂ ਸਕਿਮ ਮਿਲਕ ਹੁੰਦਾ ਗਾ। ਇਹ ਪੰਜ ਪੰਜ ਕੁ ਤਰ੍ਹਾਂ ਦੇ ਜਿਹੜੇ ਵੇਰੀਐਂਟ ਹੁੰਦੇ ਆ ਦੁੱਧ ਦੇ, ਇਹ ਤੇ ਡਿਪੈਂਡ ਕਰਦਾ ਵੀ ਉਹ 'ਚ ਫੈਟ ਤੇ ਐਸਐਨਐਫ ਕਿੰਨੀ ਹੈਗੀ ਹੈ। ਇਹ ਜਿਹੜੀ ਫੈਟ ਤੇ ਐਸਐਨਐਫ ਹੈ, ਉਹ ਸਾਨੂੰ ਫੂਡ ਸੇਫਟੀ ਸਟੈਂਡਰਡ ਐਕਟ ਹੀ ਦੱਸਦਾ ਵੀ ਅਸੀਂ ਕਿੰਨੀ ਰੱਖਣੀ ਉਹਦੇ 'ਚ। ਉਸ ਤੋਂ ਇਲਾਵਾ ਜਿਹੜੇ ਅਸੀਂ ਦੁੱਧ ਤੋਂ ਦੁੱਧ ਪਦਾਰਥ ਬਣਾਉਂਦੇ ਆ, ਤੁਸੀਂ ਕਹਿ ਲਓ ਵੀ ਰਵਾਇਤੀ ਜਿਹੜੇ ਪਦਾਰਥ ਹੈਗੇ ਆ, ਉਹਨਾਂ 'ਚ ਬਰਫੀ ਹੈਗੀ ਹੈ, ਮਿਲਕ ਕੇਕ ਹੈ, ਕਲਾਕੰਦ ਹੈ, ਪੇੜਾ ਹੁੰਦਾ ਗਾ, ਜਾਂ ਜਿਹਨੂੰ ਕਹਿ ਲਓ ਵੀ ਖੋਆ ਬੇਸ ਜਿਹੜੇ ਪ੍ਰੋਡਕਟ ਅਸੀਂ ਕਹਿੰਦੇ ਹੈਗੇ ਆ, ਖੋਆ ਤੇ ਚੀਨੀ ਜਿਹੜਾ ਮਿਕਸ ਹੁੰਦਾ, ਉਹਦੇ ਵਿੱਚ ਕੰਡੈਂਸਡ ਮਿਲਕ ਤੋਂ ਅਸੀਂ ਉਹਨੂੰ ਚੀਜ਼ਾਂ ਨੂੰ ਬਣਾਉਂਦੇ ਆ। ਇਸ ਤੋਂ ਇਲਾਵਾ ਸਾਡੇ ਕੋਲੇ ਹੁੰਦੇ ਆ ਜਿਨ੍ਹਾਂ ਨੂੰ ਅਸੀਂ ਦੁੱਧ ਨੂੰ ਫਾੜ ਕੇ ਬਣਾਉਂਦੇ ਆ, ਜਿਸ ਤਰ੍ਹਾਂ ਪਨੀਰ ਹੈਗਾ। ਪਨੀਰ ਵਾਸਤੇ ਅਸੀਂ ਦੁੱਧ ਨੂੰ ਗਰਮ ਕਰਨ ਤੋਂ ਬਾਅਦ ਫਿਰ ਉਹਦੀ ਐਸਿਡੀਫਿਕੇਸ਼ਨ ਕਰਕੇ ਜਿਹੜੀਆਂ ਫੁੱਟੀਆਂ ਬਣਦੀਆਂ, ਫੁੱਟੀਆਂ ਬਣਨ ਤੋਂ ਬਾਅਦ ਜਿਹੜਾ ਉਹਨਾਂ ਨੂੰ ਅਸੀਂ ਕਿਸੇ ਤੁਸੀਂ ਕਹਿ ਲਓ ਵੀ ਭਾਰ ਦੇ ਥੱਲੇ ਰੱਖ ਕੇ ਉਹਨੂੰ ਇੱਕ ਚੱਕਾ ਬਣਾਉਂਦੇ ਆ। ਫਿਰ ਜਿਹੜਾ ਚੱਕਾ ਬਣਦਾ ਜਾਂ ਛਣਾ ਬਣਦਾ ਗਾ, ਇਹਦੀ ਅਲੱਗ-ਅਲੱਗ ਤੁਸੀਂ ਕਹਿ ਲਓ ਪ੍ਰੋਡਕਟ ਬਣ ਸਕਦੇ ਆ, ਜਿਵੇਂ ਰਸਗੁੱਲਾ ਬਣਦਾ, ਉਹ ਛਣੇ ਤੋਂ ਹੀ ਬਣਦਾ ਹੈਗਾ, ਛਣਾ ਛਣਾ ਮੁਰਕੀ ਬਣਦਾ।
ਇਹਦੇ 'ਚ ਬੇਸਿਕ ਫਰਕ ਕੀ ਹੁੰਦਾ ਇਹਦੇ 'ਚ ਪਨੀਰ ਤੇ ਛੇਣੇ ਦੇ ਵਿੱਚ?
ਪਨੀਰ ਦਾ ਦੇਖੋ ਜੀ, ਜਦੋਂ ਅਸੀਂ ਐਸਿਡੀਫਿਕੇਸ਼ਨ ਕਰ ਲੈਂਦੇ ਆ, ਉਹਦੀ ਵੇ ਸੈਪਰੇਟ ਕਰ ਲੈਂਦੇ, ਜਿਹਨੂੰ ਕਹਿੰਦੇ ਵੀ ਪਾਣੀ ਅੱਡ ਕਰਤਾ ਉਹਦਾ, ਉਸ ਤੋਂ ਬਾਅਦ ਜੋ ਸੋਲਿਡ ਬਣਦਾ ਬਚਦਾ, ਉਹਨੂੰ ਅਸੀਂ ਕੱਪੜਾ ਕੱਪੜੇ 'ਚ ਬੰਨ੍ਹ ਕੇ ਟਾਈਟ ਕਰਕੇ ਉਹ ਉਹਦੇ ਉੱਤੇ ਭਾਰ ਰੱਖ ਦਿੰਦੇ ਆ।
ਕੰਪੈਕਟ ਹੋ ਗਿਆ ਮਤਲਬ। ਹੂੰ ਟਾਈਟ ਕਰ ਦਿੰਦੇ ਆ। ਹੂੰ
ਉਹ ਥੋੜੇ ਟਾਈਮ 'ਚ ਕੀ ਹੈ, ਇੱਕ ਪੂਰਾ ਚੱਕਾ ਬਣ ਜਾਂਦਾ, ਕੰਪੈਕਟ ਹੋ ਜਾਂਦਾ ਜਿਹਨੂੰ ਕਹਿੰਦੇ ਆ।
ਕੰਪੈਕਟ ਹੋ ਜਾਂਦਾ।
ਉਸ ਤੋਂ ਬਾਅਦ ਉਹਨੂੰ ਟੁਕੜਿਆਂ 'ਚ ਕੱਟ ਸਕਦੇ ਆ। ਜਿਹੜਾ ਛਣਾ ਹੈਗਾ, ਉਹਨੂੰ ਟੁਕੜਿਆਂ 'ਚ ਨਹੀਂ ਕੱਟਿਆ ਜਾਂਦਾ, ਹੁੰਦਾ ਉਹ ਵੀ ਪਨੀਰ ਹੀ ਆ, ਪਰ ਉਹਨੂੰ ਅਸੀਂ ਛਣਾ ਮੁਰਕੀ ਬਣਾਉਣ ਵਾਸਤੇ ਜਾਂ ਜਾਂ ਰਸਗੁੱਲੇ ਵਾਸਤੇ ਜਾਂ ਸਪੌਂਜੀ ਰਸਗੁੱਲੇ ਜਿਹੜੇ ਬਣਦੇ ਹੈਗੇ ਆ, ਉੱਦਾਂ ਦੇ ਪਦਾਰਥ ਬਣਾਉਣ ਵਾਸਤੇ ਅਸੀਂ ਯੂਜ਼ ਕਰਦੇ ਉਹਨਾਂ ਨੂੰ।
ਅੱਛਾ, ਹੁੰਦਾ ਉਹ ਵੀ ਪਨੀਰ ਹੀ ਆ। ਅੱਛਾ ਅੱਛਾ। ਜਾਂ ਰਸਗੁੱਲੇ ਉਹ। ਹੂੰ ਹੂੰ
ਇਸ ਤੋਂ ਇਲਾਵਾ ਜਿਹੜਾ ਕਹਿੰਦੇ ਆ ਵੀ ਜਿਹਨੂੰ ਜਾਗ ਲਾ ਕੇ ਹੀ ਬਣਾਉਂਦੇ ਆ, ਫਰਮੈਂਟਡ ਪ੍ਰੋਡਕਟ ਕਹਿੰਦੇ ਜਿਨ੍ਹਾਂ ਨੂੰ, ਉਹਦੇ 'ਚ ਸਾਡਾ ਮੁੱਖ ਮੁੱਖ ਕਰਕੇ ਦਹੀਂ ਹੁੰਦਾ ਗਾ।
ਹੂੰ
ਦਹੀਂ ਤੋਂ ਫਿਰ ਲੱਸੀ ਬਣਦੀ ਹੈ। ਦਹੀਂ ਦਾ ਵੀ ਅੱਜ ਕੱਲ੍ਹ ਦੇਖੋ, ਪਹਿਲਾਂ ਤਾਂ ਘਰਾਂ 'ਚ ਹੁੰਦਾ ਸੀ ਵੀ ਜਾਗ ਲੈ ਲਓ ਤੇ ਜਾਗ ਲਾ ਲਓ।
ਹੂੰ
ਅੱਜ ਕੱਲ੍ਹ ਜਿਹੜਾ ਸਾਇੰਟੀਫਿਕ ਇੰਨੀਆਂ ਕੁ ਖੋਜਾਂ ਹੋ ਗਈਆਂ ਜੀ, ਅੱਜ ਕੱਲ੍ਹ ਸਾਰਿਆਂ ਨੇ ਸੁਣਿਆ ਹੋਣਾ ਵੀ ਪ੍ਰੀ ਪ੍ਰੀਬਾਇਓਟਿਕ ਤੇ ਪ੍ਰੋਬਾਇਓਟਿਕ, ਜਿਹੜਾ ਸਾਡਾ ਗੱਟ ਫਲੋਰਾ ਜਿਹੜਾ ਠੀਕ ਰੱਖਦਾ, ਜਿਹੜੀਆਂ ਸਾਡੀਆਂ ਅੰਤੜੀਆਂ ਹੈਗੀਆਂ ਉਹਦੇ ਜਾ ਕੇ ਉਹ ਸਾਡਾ ਜਿਹੜਾ ਪਾਚਨ ਸ਼ਕਤੀ ਵਧੀਆ ਕਰਦਾ ਤੇ ਸਾਡੇ ਜਿਹੜਾ ਸਰੀਰ ਨੂੰ ਤੰਦਰੁਸਤ ਕਰਦਾ, ਰੋਗ ਨਿਰੋਗੀ ਰੱਖਣ 'ਚ ਵੀ ਬੜਾ ਹੈਲਪ ਕਰਦੇ ਆ ਜਿਹੜਾ ਦਹੀਂ ਖਾਣਾ ਜਾਂ ਲੱਸੀ ਲੱਸੀ ਨੂੰ ਪੀਣਾ ਹੈਗਾ।
ਜੀ,
ਲੱਸੀਆਂ ਵੀ ਅੱਗੇ ਕਈ ਤਰ੍ਹਾਂ, ਮਿੱਠੀ ਹੈ, ਨਮਕੀਨ ਹੈ, ਪਲੇਨ ਹੈ।
ਕਈ ਤਰ੍ਹਾਂ ਦੀ ਹੋ ਗਈ ਆ, ਫਲੇਵਰਡ ਹੈਗੀ
ਹਾਂਜੀ, ਉਹ ਡਿਪੈਂਡ ਕਰਦਾ ਵੀ ਸਾਡੀ ਮਾਰਕੀਟ ਕਿੱਦਾਂ ਦੀ ਹੈ ਜਾਂ ਸਾਡਾ ਟਾਰਗੇਟ ਕਸਟਮਰ ਕੀ ਹੈਗਾ।
ਜੀ। ਤੁਸੀਂ ਇੱਥੇ ਜਿਹੜੇ ਟ੍ਰੇਨਿੰਗ ਵੀ ਦਿੰਦੇ ਹੋ ਸਾਡੇ ਕਿਸਾਨ ਵੀਰਾਂ ਨੂੰ?
ਹਾਂਜੀ, ਅਸੀਂ ਕਾਲਜ ਪੰਜ ਦਿਨ ਦੀ ਇੱਕ ਜਨਰਲ ਟ੍ਰੇਨਿੰਗ ਵੀ ਦਿੰਦੇ ਆ ਕਿਸਾਨ ਵੀਰਾਂ ਨੂੰ, ਜਾਂ ਕੋਈ ਵੀ ਉੱਦਮੀ ਜਿਹੜਾ ਟ੍ਰੇਨਿੰਗ ਲੈ ਕੇ ਆਪਦਾ ਕੰਮ ਸ਼ੁਰੂ ਕਰਨਾ ਚਾਹੁੰਦਾ, ਜਾਂ ਸਪੈਸੀਫਿਕਲੀ ਕੋਈ ਬੰਦਾ ਇੱਕ ਹੀ ਪ੍ਰੋਡਕਟ ਦੀ ਟ੍ਰੇਨਿੰਗ ਲੈਣਾ ਚਾਹੁੰਦਾ, ਇੱਕ ਦਿਨ ਦੀ, ਦੋ ਦਿਨ ਦੀ, ਉਹ ਟ੍ਰੇਨਿੰਗ ਵੀ ਅਸੀਂ ਕਿਸੇ ਖਾਸ ਮਤਲਬ ਉਚੇਚੇ ਤੌਰ ਤੇ ਉਹ ਲਾਈਆਂ ਜਾਂਦੀਆਂ ਹੈਗੀਆਂ। ਪਰ ਉਹ ਉਦੋਂ ਹੀ ਲਾਉਂਦੇ ਆ ਜਦੋਂ ਕਿਸੇ ਦੀ ਅ- ਅਰਜੀ ਆਉਂਦੀ ਸਾਡੇ ਕੋਲ ਜਾਂ ਰਿਕੁਐਸਟ ਆਉਂਦੀ ਹੈ ਜਾਂ ਕੋਈ ਬੇਨਤੀ ਕਰਦਾ ਵੀ ਮੈਂ ਇੱਕ ਜਾਂ ਦੋ ਦਿਨ ਦੀ ਟ੍ਰੇਨਿੰਗ ਲੈਣੀ ਹੈਗੀ ਹੈ।
Request ਆਉਂਦੀ ਹੈ। ਜੀ।
ਇਸ ਤੋਂ ਇਲਾਵਾ ਜਿਹੜੀਆਂ ਟ੍ਰੇਨਿੰਗ ਹੈਗੀਆਂ, ਉਹ ਫਾਰਮਲ ਟ੍ਰੇਨਿੰਗ ਕਹਿ ਲਓ ਜਾਂ ਜਾਂ ਜਿਸ ਤਰ੍ਹਾਂ ਸਾਡੇ ਡੇਅਰੀ ਫਾਰਮ ਵਾਲੇ ਵੀ ਟ੍ਰੇਨਿੰਗਾਂ ਕਰਾਉਂਦੇ ਹੈਗੇ ਆ ਵੀ ਡੇਅਰੀ ਫਾਰਮ ਲਾਉਣਾ ਕਿਵੇਂ ਹੈਗਾ, ਉਹ ਥੋੜ੍ਹੀਆਂ ਪੰਦਰਾਂ ਦਿਨ ਦੀਆਂ ਵੱਡੀਆਂ ਟ੍ਰੇਨਿੰਗਾਂ 'ਚ ਆ ਜਾਂਦਾ ਹੈਗਾ।
ਜੀ।
ਇਸ ਦੇ ਨਾਲ ਧੰਨਵਾਦ।